ਮੈਨੂੰ ਮਾਫ ਕਰ ਦਿਓ ਬੰਦਾ ਸਿੰਘ ਜੀ, ਮੇਰੇ ਤੋਂ ਬਹੁਤ ਵੱਡੀ ਭੁੱਲ ਹੋ ਗਈ।
ਸੁੱਚਾ ਨੰਦ, ਯਾਦ ਕਰ, ਇਸੇ ਜਗ੍ਹਾ ਤੇ ਖੜੇ ਹੋ ਕੇ ਤੂੰ ਮੇਰੇ ਗੁਰੂ ਬਾਰੇ ਕੀ ਕਿਹਾ ਸੀ?
ਸੁਣਿਆ ਤੁਸੀਂ? ਸੁਣਿਆ? ਸੱਪ ਦੇ ਬੱਚੇ ਸੱਪ ਹੀ ਹੁੰਦੇ ਨੇ। ਆਹ ਲਓ, ਇਸੇ ਜ਼ਬਾਨ ਨਾਲ ਕਿਹਾ ਸੀ, ਕੱਟ ਦਿਓ, ਪਰ ਮੈਨੂੰ ਮਾਰੋ ਨਾ।
ਤੇ ਹੁਣ ਯਾਦ ਕਰ, ਤੈਨੂੰ ਬਾਬਾ ਜ਼ੋਰਾਵਰ ਸਿੰਘ ਨੇ ਕੀ ਜਵਾਬ ਦਿੱਤਾ ਸੀ?
ਸੁੱਚਾ ਨੰਦ, ਜ਼ੁਬਾਨ ਨੂੰ ਲਗਾਮ ਦੇ। ਮਜ਼ਲੂਮਾਂ ਦੇ ਉਹ ਦੋਸਤ ਨੇ, ਨੇਕੀ ਉਹਨਾਂ ਦੀ ਪਹਿਚਾਣ ਹੈ। ਸੀਸ ਝੁਕਾ ਕੇ ਆਦਰ ਕਰ ਗੁਰੂ ਗੋਬਿੰਦ ਸਿੰਘ।